Punjabi Film and TV Actors Association ਨੇ ਆਪਣੇ ਨਵੇਂ ਦਫ਼ਤਰ ਦਾ ਉਦਘਾਟਨ ਕੀਤਾ। ਸੋ ਇਹ ਸੈਕਟਰ 119 ਦੇ ਵਿੱਚ ਹੈ, ਜੈਂਟਾ ਹੋਟਲ ਦੀ ਬੈਕ ਸਾਈਡ ਦੇ ਉੱਤੇ। ਸੋ ਇਸ ਨਵੇਂ ਦਫ਼ਤਰ ਦੇ ਵਿੱਚ ਕੁਝ ਨਵੇਂ ਕੰਮਾਂ ਨੂੰ ਅਸੀਂ ਅੰਜਾਮ ਦੇਵਾਂਗੇ। ਸੋ ਅਸੀਂ ਇਸ ਲਾਇਕ ਹੋਏ ਹਾਂ ਕਿ ਅਸੀਂ ਨਵੇਂ ਚੰਗੇ ਕੰਮ ਵਿੱਢ ਸਕੀਏ ਇਸ ਸਿਨੇਮੇ ਦੇ ਲਈ, ਇਸ ਸੰਸਥਾ ਦੇ ਲਈ, ਜਿਹਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਥੋੜ੍ਹੇ ਦਿਨ ਪਹਿਲਾਂ ਇਸ਼ਤਿਹਾਰ ਦਿੱਤਾ ਕਿ ਜਿਹੜੇ ਨਵੇਂ ਬੱਚੇ ਨੇ ਸਾਡੇ ਜਾਂ ਕੁਝ ਪੁਰਾਣੇ ਲੋਕ ਨੇ, ਕੁਝ ਵਜ੍ਹਾ ਕਰਕੇ ਪਿੱਛੇ ਰਹਿ ਗਏ, ਅੱਗੇ ਨਹੀਂ ਆ ਸਕੇ, ਉਹਨਾਂ ਨੂੰ ਅਸੀਂ ਮੌਕਾ ਪ੍ਰੋਵਾਈਡ ਕਰਵਾਵਾਂਗੇ ਛੋਟੀਆਂ ਫਿਲਮਾਂ ਦੇ ਰਾਹੀਂ। ਤੇ ਅਸੀਂ ਕੋਸ਼ਿਸ਼ ਕਰਾਂਗੇ ਵੱਡੀਆਂ ਫਿਲਮਾਂ ਦੇ ਵਿੱਚ ਵੀ ਡਾਇਰੈਕਟਰ ਸਾਹਿਬਾਨ ਨੂੰ ਕਹਿ ਕੇ ਇੱਕ ਅਸੀਂ ਆਡੀਸ਼ਨ ਬੈਂਕ ਤਿਆਰ ਕਰਾਂਗੇ, ਜਿਹੜਾ ਬੈਂਕ ਡਾਇਰੈਕਟਰ ਸਾਹਿਬਾਨ ਤੱਕ ਪਹੁੰਚਾ ਕੇ ਕੋਸ਼ਿਸ਼ ਕਰਾਂਗੇ ਉਹ ਨਵੇਂ ਲੋਕ ਸਿਨੇਮੇ 'ਚ ਆ ਸਕਣ। ਸੋ ਅਗਲੀ ਕਾਰਵਾਈ ਦੇ ਲਈ ਸਾਡੇ ਵਾਈਸ ਪ੍ਰੈਜ਼ੀਡੈਂਟ Binnu Dhillion ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬੜੀ ਮਾਣ ਵਾਲੀ ਗੱਲ ਹੈ ਜੀ ਸਾਡੀ ਐਸੋਸੀਏਸ਼ਨ ਵਾਸਤੇ, ਜਿਹੜੀ ਐਕਟਰਸ ਐਸੋਸੀਏਸ਼ਨ ਅਸੀਂ ਬਣਾਈ ਸੀ, ਬੜੇ ਟਾਈਮ ਹੋ ਗਿਆ ਸਾਨੂੰ ਇਹ ਚੱਲਦੀ ਨੂੰ, ਲੰਮਾ ਸਮਾਂ ਹੋ ਗਿਆ। ਲੰਮਾ ਸੰਘਰਸ਼ ਤੋਂ ਬਾਅਦ ਅੱਜ ਸਾਨੂੰ ਨਵਾਂ ਆਫਿਸ ਮਿਲਿਆ ਜੀ। ਉਹਦੇ ਲਈ ਸਾਰੇ ਜਿੰਨੇ ਵੀ ਸਾਡੇ ਐਕਟਰ ਐਸੋਸੀਏਸ਼ਨ ਦੇ ਨਾਲ ਜੁੜੇ ਨੇ, ਜਿੰਨੀ ਵੀ ਤਮਾਮ ਇੰਡਸਟਰੀ ਦੇ ਨਾਲ ਸਾਡੇ ਸੱਜਣ ਜੁੜੇ ਨੇ, ਕੋਈ ਵੀ ਟੈਕਨੀਸ਼ੀਅਨ ਹੋਵੇ, ਕੋਈ ਵੀ ਹੋਵੇ, ਚਾਹੇ ਸਕ੍ਰਿਪਟ ਰਾਈਟਰ ਹੋਵੇ, ਐਕਟਰਸ ਹੋਣ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਨਵੀਂ ਛੱਤ ਮਿਲੀ ਹੈ ਸਾਨੂੰ। ਛੱਤ ਥੱਲੇ ਜਦੋਂ ਫਿਰ ਬੰਦਾ ਜ਼ਿਆਦਾ ਵੱਡੀ ਛਾਲ ਮਾਰਦਾ, ਜਦੋਂ ਥੋੜ੍ਹਾ ਸਕੂਨ ਮਿਲ ਜਾਂਦਾ। ਸੋ ਬੜੇ ਟੀਚੇ ਨੇ ਜੀ ਸਾਡੀ ਐਸੋਸੀਏਸ਼ਨ ਦੇ, ਬੜਾ ਅਸੀਂ ਉੱਦਮ ਕਰ ਰਹੇ ਕਿਉਂਕਿ ਅਸੀਂ ਸਾਰੇ ਜਾਣੇ ਨਾ ਛੋਟੇ ਪੱਧਰ ਨੂੰ ਬਿਲੋਂਗ ਕਰਦੇ ਹਾਂ। ਪਹਿਲਾਂ ਅਸੀਂ ਛੋਟਾ, ਸਾਰਿਆਂ ਨੇ ਛੋਟਾ ਕੰਮ ਕੀਤਾ ਹੈ। ਕੰਮ ਕੋਈ ਵੀ ਛੋਟਾ ਨਹੀਂ ਹੁੰਦਾ, ਪਰ ਅਸੀਂ ਉਹ ਵੱਡਾ ਸਮਝ ਕੇ ਕੀਤਾ ਤੇ ਉਹੀ ਸਾਡੀ ਸੋਚ ਹੁਣ ਇੱਥੇ ਤੱਕ ਸਾਨੂੰ ਲੈ ਕੇ ਆਈ ਹੈ। ਸੋ ਸਾਡਾ ਸਾਰਿਆਂ ਦਾ ਐਸੋਸੀਏਸ਼ਨ ਦਾ ਇਹ ਫਰਜ਼ ਬਣਦਾ ਸੀ, ਕਿਉਂਕਿ ਸਾਰੇ ਜਿਹੜੇ ਨਵੀਂ ਜਨਰੇਸ਼ਨ ਹੈ, ਨਵੀਂ ਪੀੜ੍ਹੀ ਹੈ, ਉਹਨਾਂ ਸੋਚਦੀ ਵੀ ਸਾਡੀ ਕੋਈ ਬਾਂਹ ਫੜਨ ਵਾਲਾ ਹੈ ਨਹੀਂ। ਤਾਂ ਹੁਣ ਜਿਹੜਾ ਅਸੀਂ ਇੱਕ ਗਾਂਹ ਵਾਲੇ ਮਹੀਨੇ ਜੀ ਜੁਲਾਈ ਦੇ ਵਿੱਚ ਇੱਕ ਡੇਟ ਰੱਖਾਂਗੇ, ਜਿਹਦੇ ਵਿੱਚ ਇਹ ਹੈ ਜੀ ਵੀ ਅਸੀਂ ਛੋਟੀਆਂ ਫਿਲਮਾਂ ਨੂੰ ਨਾ ਜਿਹੜਾ ਉਹਨਾਂ ਨੂੰ ਸਨਮਾਨਿਤ ਕਰਾਂਗੇ, ਉਹ ਆਰਟਿਸਟਾਂ ਨੂੰ, ਜਿਹੜੇ ਵੀ ਉਹ ਸੱਜਣ ਹੋਣਗੇ, ਇਹ ਕੋਈ ਵੀ ਮੁੰਡੇ ਕੁੜੀਆਂ ਜਿਹੜਾ ਚੰਗਾ ਕੰਮ ਕਰੂਗਾ ਉਹਨਾਂ ਨੂੰ ਸਰਾਹਾਂਗੇ ਐਸੋਸੀਏਸ਼ਨ ਵੱਲੋਂ। ਤੇ ਗਾਂਹ ਅਸੀਂ ਉਹਨਾਂ ਨਾਲ ਵਾਅਦਾ ਕਰਾਂਗੇ ਵੀ ਅਸੀਂ ਜਿਹੜੀਆਂ ਜਿਹੜੀਆਂ ਫਿਲਮਾਂ 'ਚ ਅਸੀਂ ਸਾਰੇ ਜਾਣੇ ਕੰਮ ਕਰਦੇ ਹਾਂ, ਉਹਨਾਂ ਵਿੱਚ ਉਹਨਾਂ ਦੀ ਸਹਾਇਤਾ ਲਈ ਉਹਨਾਂ ਨੂੰ ਅੱਗੇ ਹੱਥ ਫੜ ਕੇ ਅੱਗੇ ਅੱਗੇ ਲੈ ਕੇ ਆਈਏ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਾਪਤਾ ਨਾਲ ਜੁੜਨ ਲਈ, ਸਾਡੀ ਐਸੋਸੀਏਸ਼ਨ ਨਾਲ ਜੁੜਨ ਲਈ ਤੁਹਾਡਾ ਬੜਾ ਧੰਨਵਾਦ। ਤੇ ਵਾਹਿਗੁਰੂ ਅੱਗੇ ਅਰਦਾਸ ਵੀ ਸਾਨੂੰ ਐਡਾ ਕੁ ਬਲ ਬਖਸ਼ੇ ਅਸੀਂ ਵਧੀਆ ਕੰਮ ਕਰ ਸਕੀਏ ਆਪਣੀ ਜ਼ੁਬਾਨ ਵਾਸਤੇ, ਖੇਤਰੀ ਭਾਸ਼ਾ ਦੇ ਸਿਨੇਮੇ ਲਈ।
ਭਾਸ਼ਾ ਕੋਈ ਛੋਟੀ ਵੱਡੀ ਨਹੀਂ ਹੁੰਦੀ, ਸਿਨੇਮਾ ਕੋਈ ਛੋਟਾ ਵੱਡਾ ਨਹੀਂ ਹੁੰਦਾ। ਅਸੀਂ ਇਹਨੂੰ ਬਹੁਤ ਵੱਡੇ ਕਰਦੇ, ਬਹੁਤ ਵੱਡਾ ਜਦੋਂ ਐਕਸਪੈਰੀਮੈਂਟ ਹੋਣੇ ਸ਼ੁਰੂ ਹੋ ਜਾਣ, ਮੈਂ ਸਮਝਦਾ ਉਹ ਭਾਸ਼ਾ ਜਾਂ ਉਹ ਖੇਤਰੀ ਸਿਨੇਮਾ ਬਹੁਤ ਬੁਲੰਦੀਆਂ ਤੇ ਹੁੰਦਾ। ਤਾਂ ਅਸੀਂ ਸਾਰੇ ਜਾਣੇ ਹੁਣ ਉਸ ਥਾਵੇਂ ਪਹੁੰਚ ਚੁੱਕੇ ਵੀ ਸਿਨੇਮੇ ਵਿੱਚ ਐਕਸਪੈਰੀਮੈਂਟ ਹੋਣੇ ਸ਼ੁਰੂ ਹੋਏ ਨੇ। ਅਸੀਂ ਉਸ ਸਿਨੇਮੇ ਦਾ ਪਾਰਟ ਹਾਂ, ਅਸੀਂ ਭਾਗਾਂ ਵਾਲੇ ਮਹਿਸੂਸ ਕਰਦੇ ਹਾਂ ਜੀ। ਬਾਹਲਾ ਬਾਹਲਾ ਧੰਨਵਾਦ ਤੁਹਾਡਾ। ਤੇ ਅਗਲੇ ਮਹੀਨੇ ਸਾਡਾ ਫੈਸਟੀਵਲ ਹੈ ਜੀ, ਉਹ ਰੌਣੀ ਸਾਹਿਬ ਦੱਸਣਗੇ ਵੀ ਡੇਟਸ ਕਿਹੜੀਆਂ ਨੇ ਜੀ। ਚੜ੍ਹਦੀ ਕਲਾ ਕਰੋ। Thank you.
ਜਿੱਦਾਂ ਬਿੰਨੂ ਜੀ ਨੇ ਦੱਸਿਆ, ਰੋਣੀ ਸਾਹਿਬ ਨੇ ਦੱਸਿਆ, ਦੇਖੋ, ਆਮ ਆਦਮੀ ਦੀ ਇਹੀ ਅਪਰੋਚ ਹੁੰਦੀ ਹੈ ਕਿ ਮੈਂ ਮਿਹਨਤ ਕਰਕੇ ਇੱਕ ਘਰ ਬਣਾਵਾਂ ਜਾਂ ਆਪਣੇ ਬਾਲ ਬੱਚਿਆਂ ਦਾ ਵਿਆਹ ਕਰਾਂ। ਇਹੀ ਸੁਪਨਾ ਹੁੰਦਾ ਆਮ ਇਨਸਾਨ ਦਾ। ਇਸ ਤਰ੍ਹਾਂ ਹੀ ਸਾਡਾ ਵੀ ਸੁਪਨਾ ਸੀਗਾ ਕਿ ਐਸੋਸੀਏਸ਼ਨ ਦਾ ਇੱਕ ਬਹੁਤ ਵਧੀਆ ਦਫ਼ਤਰ ਹੋਏ। ਉਹ ਅੱਜ ਸਾਨੂੰ ਮਿਲਿਆ ਹੈ ਔਰ ਅਸੀਂ ਉਹਦੇ ਉਦਘਾਟਨ ਦੇ ਵਿੱਚ ਸਾਰੇ ਇਕੱਠੇ ਹੋਏ ਹਾਂ ਆਰਟਿਸਟ। ਔਰ ਜਿਹੜੀ ਗੱਲ ਮੇਨ ਹੈ ਤੁਹਾਡੇ ਤੱਕ ਪਹੁੰਚਾਉਣ ਦੀ, ਉਹ ਇਹੀ ਹੈ ਕਿ ਅਸੀਂ ਜਿਵੇਂ ਸ਼ੁਰੂਆਤ ਕੀਤੀ ਸੀ ਟੀਵੀ ਤੋਂ, ਟੀਵੀ ਸੀਰੀਅਲਸ ਤੋਂ, ਜਾਂ ਫਿਰ ਉਹਦੇ ਬਾਅਦ ਜਿੱਦਾਂ ਲਿਸ਼ਕਾਰਾ, ਇਹ ਉਹ, ਇਸ ਤਰ੍ਹਾਂ ਟੀਵੀ ਦੇ ਮਤਲਬ ਛੋਟੇ ਪਰਦੇ ਤੇ ਅਸੀਂ ਸੀਰੀਅਲ ਵਗੈਰਾ ਨਾਟਕ ਕਰਦੇ ਹੁੰਦੇ ਸੀਗੇ। ਤਾਂ ਇਸ ਤਰ੍ਹਾਂ ਹੀ ਹੁਣ ਜਿਹੜੀਆਂ ਪੰਜਾਬ ਦੇ ਵਿੱਚ ਬਹੁਤ ਲੋਕ ਫਿਲਮਾਂ ਬਣਾ ਰਹੇ ਹੈ, ਛੋਟੀਆਂ ਫਿਲਮਾਂ ਹੈ, ਪਰ ਉਹਨਾਂ ਨੂੰ ਐਕਸਪਲੋਇਟ ਕਰਨ ਦਾ ਉਹਨਾਂ ਨੂੰ ਕੋਈ ਪਲੇਟਫਾਰਮ ਨਹੀਂ ਇਹੋ ਜਿਹਾ ਮਿਲ ਰਿਹਾ ਜਿੱਥੇ ਉਹ ਆਪਣੇ ਆਪ ਨੂੰ ਜਨਤਾ ਦੇ ਮੂਹਰੇ, ਆਮ ਲੋਕਾਂ ਦੇ ਮੂਹਰੇ ਦਿਖਾ ਸਕਣ। ਤਾਂ ਇਸ ਵਾਸਤੇ ਜਿਹੜੀ ਇਹ ਸਾਡੀ ਸੰਸਥਾ ਹੈ ਪਫਟਾ, ਇਹ ਪਲੇਟਫਾਰਮ ਮੁਹੱਈਆ ਕਰੇਗੀ ਉਹਨਾਂ ਸਾਰੇ ਲੋਕਾਂ ਵਾਸਤੇ, ਉਹ ਪ੍ਰੋਡਿਊਸਰ ਔਰ director, actor, singer, male, female, ਜਿਸ ਤਰ੍ਹਾਂ ਦੇ ਵੀ ਕੋਈ ਆਰਟਿਸਟ ਹੈ, ਜਾਂ ਜਿਨ੍ਹਾਂ ਨੇ ਪਹਿਲਾਂ ਇੱਕ ਦੋ ਫਿਲਮਾਂ ਕੀਤੀਆਂ, ਬਾਅਦ ਵਿੱਚ ਕਿਸੇ ਵਜ੍ਹਾ ਤੋਂ ਨਹੀਂ ਕੰਮ ਕਰ ਰਹੇ, ਉਹ ਵੀ ਆਪਣੇ ਮਨ ਦੇ ਵਿੱਚ ਸੋਚਦੇ ਹੈ ਕਿ ਵੀ ਮੈਂ ਵੀ ਆਪਣੀ ਕਲਾ ਅਜਮਾਉਣਾ ਚਾਹੁੰਦਾ ਹੈ। ਤਾਂ ਇਸ ਤਰ੍ਹਾਂ ਦੇ ਹਰੇਕ ਬੰਦੇ ਨੂੰ ਸੱਦਾ ਹੈ ਸਾਡੇ ਵੱਲੋਂ ਔਰ ਇਹ ਖੁੱਲ੍ਹਾ ਸੱਦਾ ਹੈ, ਕਿਸੇ ਤਰ੍ਹਾਂ ਦੀ ਕੋਈ ਫੀਸ ਨਹੀਂ ਹੈ। ਉਹ ਆਏ, ਆਪਣੀ ਫਿਲਮ ਇੱਥੇ ਦਿਖਾਏ ਔਰ ਉਹਨਾਂ ਫਿਲਮਾਂ ਦੇ ਵਿੱਚੋਂ ਸਾਰੀਆਂ ਦੇਖ ਕੇ 2 ਦਿਨ ਦੇ ਵਿੱਚ, 3 ਦਿਨਾਂ ਦਾ ਫੈਸਟੀਵਲ ਹੈ, 2 ਦਿਨ ਦਾ ਫਿਲਮ ਫੈਸਟੀਵਲ ਦੇਖਣ ਤੋਂ ਬਾਅਦ ਜਿਹੜੀਆਂ ਵਧੀਆ ਫਿਲਮਾਂ ਹੋਣਗੀਆਂ, ਉਹਨਾਂ ਆਰਟਿਸਟਾਂ ਨੂੰ ਜਿਹੜੇ ਉਹ ਸਾਡੇ ਜਿਹੜੇ ਜੱਜਿਸ ਹੋਣਗੇ, ਉਹ ਜਿਹੜੇ ਚੁਣਨਗੇ ਉਹਨਾਂ ਨੂੰ ਅੱਗੇ ਵੱਡੇ ਪਰਦੇ ਤੇ ਕੰਮ ਕਰਨ ਦਾ ਵੀ ਮੌਕਾ ਦਿੱਤਾ ਜਾਏਗਾ ਔਰ ਜਿਹੜੇ ਬਾਕੀ ਦੇ ਆਰਟਿਸਟ ਹੈ, ਉਹਨਾਂ ਨੂੰ ਰਜਿਸਟਰ ਕਰ ਲਿੱਤਾ ਜਾਏਗਾ ਪਫਟਾ ਦੇ ਜਿਹੜੀ ਜਿੱਦਾਂ ਕਮੇਟੀ ਹੈ ਸਾਡੀ, ਉਹਦੇ ਵਿੱਚ ਉਹਨਾਂ ਦਾ ਇੱਕ ਤਰ੍ਹਾਂ ਦਾ ਅਸੀਂ ਡਾਇਰੈਕਟਰੀ ਬਣਾ ਲਾਂਗੇ ਵੀ ਕਿਸੇ ਤਰ੍ਹਾਂ ਦਾ ਵੀ ਕੋਈ ਸਾਨੂੰ ਅਪਰੋਚ ਕਰਦਾ ਹੈ, ਕੋਈ ਪ੍ਰੋਡਿਊਸਰ, ਕੋਈ ਡਾਇਰੈਕਟਰ ਇਸ ਤਰ੍ਹਾਂ ਕਹਿੰਦਾ ਹੈ ਕਿ ਸਾਨੂੰ ਇਸ ਉਮਰ ਦੇ ਮੁੰਡੇ ਚਾਹੀਦੇ, ਕੁੜੀਆਂ ਚਾਹੀਦੀਆਂ, ਮੇਲ ਫੀਮੇਲ ਜਿਸ ਤਰ੍ਹਾਂ ਦੇ ਵੀ ਏਜ ਦੇ ਚਾਹੀਦੇ, ਤਾਂ ਸਾਡੀ ਇਹ ਐਫਰਟ ਹੈ, ਇਹ ਸਾਡੀ ਇੱਕ ਸੋਚ ਹੈ, ਸਾਡਾ ਇਹ ਹਲੇ ਪਹਿਲਾ ਤਜਰਬਾ ਹੈ।
ਬਿਲਕੁਲ।
ਤੁਸੀਂ ਸਾਰਿਆਂ ਨੇ ਸਾਨੂੰ ਹੈਲਪ ਕਰਨੀ ਹੈ ਇਸ ਕੰਮ ਨੂੰ ਸਿਰੇ ਚੜ੍ਹਾਉਣ ਵਾਸਤੇ, ਔਰ ਅਸੀਂ ਉਮੀਦ ਕਰਦੇ ਹਾਂ ਜਿਸ ਤਰ੍ਹਾਂ ਅੱਜ ਸਾਰਿਆਂ ਨੇ ਵਧੀਆ ਹੁੰਗਾਰਾ ਦਿੱਤਾ ਹੈ ਮੈਂਬਰਸ ਨੇ ਮਿਲ ਕੇ, ਸਾਨੂੰ ਆਸ ਹੈ ਕਿ ਅਸੀਂ ਜਿਹੜੇ ਕਲਾਕਾਰਾਂ ਨੂੰ ਚੁਣਾਂਗੇ ਜਾਂ ਜਿਹੜੇ ਕਲਾਕਾਰ ਉੱਥੇ ਫਿਲਮਾਂ ਲੈ ਕੇ ਆਉਣਗੇ, ਉਹਨਾਂ ਨੂੰ ਪਰਮਾਤਮਾ ਗੁਰੂ ਮਹਾਰਾਜ ਦੀ ਕਿਰਪਾ ਨਾਲ ਅੱਗੇ ਵੀ ਬਹੁਤ ਵਧੀਆ ਕੰਮ ਮਿਲੇਗਾ। ਧੰਨਵਾਦ।
ਪ੍ਰਧਾਨ ਜੀ, ਕੁਝ ਬੋਲੋ ਦਫ਼ਤਰ ਬਾਰੇ।
ਸਤਿ ਸ਼੍ਰੀ ਅਕਾਲ ਜੀ। ਮੈਂ ਪਹਿਲਾਂ ਤਾਂ ਆਪਣੇ ਐਡਾ ਵੱਡਾ ਸਾਡਾ ਆਫਿਸ ਹੋ ਗਿਆ ਹੈ ਔਰ ਭਾਈ ਸਾਹਿਬ ਨੂੰ ਮੈਂ ਬਹੁਤ ਬਹੁਤ thank you ਕਰਨਾ ਚਾਹੁੰਦੀ ਹਾਂ ਕਿ ਚਾਹੁੰਦੇ ਸੀਗੇ ਵੀ ਸਾਨੂੰ ਕੋਈ ਮਿਲ ਜੇ, ਕਿਵੇਂ ਕਰੀਏ, ਕਿਵੇਂ ਕਰੀਏ, ਕਿਹਦੇ ਕੋਲ ਜਾਈਏ, ਕਿਹਨੂੰ ਕਹੀਏ। ਸਾਨੂੰ ਤਾਂ ਉਹ ਰੱਬ ਵਰਗੇ ਟੱਕਰੇ ਹੈਗੇ ਆ ਅਤੇ ਸਾਨੂੰ ਛੱਤ ਮਿਲ ਗਈ ਉਹਨਾਂ ਦੇ ਕਹਿਣਾ ਨੂੰ।
ਕਿਆ ਬਾਤ।
ਦੂਜੀ ਗੱਲ ਮੈਂ ਕਹਿੰਦੀ ਹਾਂ, ਜਿਵੇਂ ਅਸੀਂ ਫਿਲਮਾਂ ਦਾ ਮੁੱਦਾ ਚੱਕਿਆ ਸਾਰਿਆਂ ਨੇ ਆਰਟਿਸਟਾਂ ਵਾਸਤੇ, ਕਲਾਕਾਰਾਂ ਵਾਸਤੇ, ਉਹਦੇ ਵਾਸਤੇ ਮੈਂ ਤੁਹਾਨੂੰ ਇਹ ਕਹੂੰਗੀ ਬੱਚਿਓ ਵੀ ਤੁਸੀਂ ਆਪਣਾ ਕੁਛ ਨਾ ਕੁਛ ਕਰਕੇ ਦਿਖਾਓ। ਇਹ ਨਹੀਂ ਵੀ ਇੱਕ ਦਿਨ ਕਰ ਲਿਆ ਫਿਰ ਤੁਸੀਂ ਬਣ, ਇਹ ਲਗਾਤਾਰ ਤਾਂ ਜਿਹੜੀ ਜ਼ਿੰਦਗੀ ਦੀ ਹੈ ਨਾ, ਕਿਤੇ ਵੀ ਹੈ ਲਗਾਤਾਰਤਾ, ਕੋਈ ਨਾ ਕੋਈ ਦਰਵਾਜ਼ਾ ਤੁਹਾਡੇ ਵਾਸਤੇ ਜ਼ਰੂਰ ਖੁੱਲ੍ਹਦਾ ਹੈ। ਜੋ ਤੁਸੀਂ ਇੱਕ ਥਾਂ 'ਤੇ ਹਟ ਕੇ ਚੁੱਪ ਕਰ ਜਾਂਦੇ ਹੋ, ਬਹਿ ਜਾਂਦੇ ਹੋ, ਫਿਰ ਕਹਿਣਗੇ ਸਾਨੂੰ ਰੋਲ ਨਹੀਂ ਮਿਲਿਆ, ਕੁਛ ਨਹੀਂ ਮਿਲਿਆ। ਇੱਕ ਲਗਾਤਾਰ ਜਦੋਂ ਤੁਸੀਂ ਕੰਮ ਕਰੋਗੇ ਤਾਂ ਸਭ ਦੀਆਂ ਨਜ਼ਰਾਂ ਵੀ ਚੜ੍ਹੋਗੇ ਅਤੇ ਤੁਹਾਨੂੰ ਮੌਕਾ ਵੀ ਮਿਲੂਗਾ। ਇਸ ਕਰਕੇ ਅਸੀਂ ਸ਼ਾਰਟ ਫਿਲਮਾਂ ਦਾ ਫੈਸਟੀਵਲ ਰੱਖਿਆ ਹੈਗਾ, ਉਹਦੇ ਵਿੱਚ ਤੁਸੀਂ ਬਣਾ ਕੇ ਲਿਆਓ ਸ਼ਾਰਟ ਫਿਲਮਾਂ, ਤੁਸੀਂ ਸਾਡੀਆਂ ਨਜ਼ਰਾਂ 'ਚ ਆਓਗੇ, ਲੋਕਾਂ ਦੀਆਂ ਨਜ਼ਰਾਂ 'ਚ ਆਓਗੇ, ਆਪਾਂ ਲੋਕਾਂ ਨੂੰ ਦਿਖਾਵਾਂਗੇ ਵੀ ਅਤੇ ਉਹਨਾਂ 'ਚ ਤੁਹਾਨੂੰ ਚੁਣਾਂਗੇ ਅਤੇ ਤੁਹਾਨੂੰ ਤੁਹਾਡੇ ਮਨਪਸੰਦ ਦੇ ਰੋਲ ਵੀ ਮਿਲਣਗੇ। ਜਿੱਥੋਂ ਤੱਕ ਕੋਸ਼ਿਸ਼ ਕਰਾਂਗੇ ਅਸੀਂ ਤੁਹਾਨੂੰ ਰੋਲ ਦੇਣ ਦੀ ਕੋਸ਼ਿਸ਼ ਕਰਾਂਗੇ, ਪਰ ਉਲਾਂਭਾ ਵੀ ਨਹੀਂ ਦੇਣਾ ਸਾਨੂੰ, ਕਿਉਂਕਿ ਹਰ ਪ੍ਰੋਡਿਊਸਰ ਨੂੰ ਹੁੰਦਾ ਹੈ ਕਿ ਕੋਈ, ਹੁਣ ਦੇਖੋ ਅਸੀਂ ਐਡੇ ਵੱਡੇ ਹੋ ਗਏ ਹਾਂ, ਹੁਣ ਸਾਰੀ ਉਮਰ ਤਾਂ ਅਸੀਂ ਨਹੀਂ ਨਾ ਕਰ ਸਕਦੇ, ਸਾਨੂੰ ਸਾਡਾ ਸਬਸਟੀਟਿਊਟ ਵੀ ਆਉਣਾ ਚਾਹੀਦਾ। ਅਸੀਂ ਚਾਹੁੰਦੇ ਹਾਂ ਵੀ ਸਾਡਾ ਕੋਈ ਸਬਸਟੀਟਿਊਟ ਹੋਵੇ ਅਤੇ ਸਾਨੂੰ ਦਿਖੇ ਅਤੇ ਅਸੀਂ ਉਹਨਾਂ ਨੂੰ ਰੋਲ ਦਵਾਈਏ। ਅਤੇ ਜਿਹੜਾ ਪ੍ਰੋਡਿਊਸਰ ਕਹਿਣਗੇ, ਕਈ ਵਾਰੀ ਉਹਨਾਂ ਦਾ ਕਹਿਣਾ ਮੰਨਣਾ ਪੈਂਦਾ, ਪਰ ਤੁਸੀਂ ਆਓਗੇ, ਜਦੋਂ ਸਾਡੀ ਐਸੋਸੀਏਸ਼ਨ ਐਡੀ ਵੱਡੀ ਹੋ ਗਈ ਹੈ ਤਾਂ ਇਹ ਜ਼ੋਰ ਨਾਲ ਰਿਕਮੈਂਡ ਵੀ ਕਰ ਸਕਦੇ ਆ, ਤੁਹਾਨੂੰ ਰੋਲ ਵੀ ਦਵਾ ਸਕਦੇ ਆ। ਅਤੇ ਕੋਸ਼ਿਸ਼ ਕਰੋ ਤੁਸੀਂ ਆਪ ਕੁਛ ਕਰਨ ਦੀ, ਅਤੇ ਅਸੀਂ we are in front of you. ਜਦੋਂ ਵੀ ਤੁਸੀਂ ਸਾਡੀ ਹੈਲਪ ਮੰਗੋਗੇ, ਅਸੀਂ ਤੁਹਾਡਾ ਸਾਥ ਦੇਵਾਂਗੇ। ਬਹੁਤ ਬਹੁਤ ਸ਼ੁਕਰੀਆ।
ਅੱਜ ਸਾਡੇ ਲਈ ਬਹੁਤ ਭਾਗਾਂ ਦਾ ਦਿਨ ਹੈ ਕਿ ਜਦੋਂ ਸਾਡੀ ਐਸੋਸੀਏਸ਼ਨ, ਬੇਸ਼ੱਕ ਅਸੀਂ 2007 ਵਿੱਚ ਇਕੱਠੇ ਹੋਣੇ ਸ਼ੁਰੂ ਹੋਏ, 2013 ਦੇ ਵਿੱਚ ਰਜਿਸਟਰਡ ਹੋਈ, ਸਾਡੇ ਪਹਿਲੇ ਪ੍ਰਧਾਨ ਦਵਿੰਦਰ ਦਮਨ ਜੀ ਅੱਜ ਸਾਡੇ ਨਾਲ ਨੇ। ਸੋ ਭੈਣ ਜੀ ਜਸਵੰਤ ਦਮਨ ਸਾਡੇ ਨਾਲ ਨੇ। ਇਹ ਸਾਡੇ ਪਹਿਲੇ ਪ੍ਰਧਾਨ ਸੀਗੇ ਦਵਿੰਦਰ ਦਮਨ ਜੀ, ਇਹਨਾਂ ਨੇ ਸ਼ੁਰੂ ਕਰਕੇ ਇਹ ਸੰਸਥਾ ਇੱਥੇ ਪਹੁੰਚੀ ਹੈ। ਸਾਡੇ ਕੋਲੇ ਮੌਜੂਦਾ ਪ੍ਰਧਾਨ ਪਦਮ ਸ਼੍ਰੀ ਮੈਡਮ ਨਿਰਮਲ ਰਿਸ਼ੀ ਜੀ, ਅੱਜ ਸਾਡੇ ਦੋਨੋਂ ਪ੍ਰਧਾਨ ਇਕੱਠੇ ਬੈਠੇ ਨੇ, ਤੇ ਸਾਡੇ ਕੋਲੇ ਯੰਗ ਲੋਕ ਵੀ Binnu Dhillion ਵਰਗੇ ਲੋਕ ਨੇ ਜਿਹੜੇ ਸਾਡੇ ਵਾਈਸ ਪ੍ਰੈਜ਼ੀਡੈਂਟ ਨੇ ਮੌਜੂਦਾ ਇਹ ਸਾਡੀ ਕਮੇਟੀ ਦੇ। ਸੋ ਮੈਂ ਸਮਝਦਾ ਇਹਨਾਂ ਦੀ ਇੱਕ ਤਿਆਰ ਕੀਤੀ ਹੋਈ ਸੰਸਥਾ, ਇਹਨਾਂ ਲੋਕਾਂ ਦੀ ਅਗਵਾਈ ਦੇ ਵਿੱਚ ਸੰਸਥਾ ਸ਼ੁਰੂ ਹੋਈ ਤੇ ਅੱਜ ਸੰਸਥਾ ਆਪਣੀਆਂ ਨਵੀਆਂ ਪਲਾਂਘਾਂ ਪੱਟਦੀ ਹੋਈ ਇੱਥੇ ਪਹੁੰਚੀ ਹੈ ਕਿ ਨਵੇਂ ਦਫ਼ਤਰ ਦਾ ਉਦਘਾਟਨ ਕੀਤਾ ਅਸੀਂ। ਉਸ ਦਫ਼ਤਰ ਦੇ ਉਦਘਾਟਨ ਦੇ ਵਿੱਚ ਅਸੀਂ ਨਵੇਂ ਕੀਰਤੀਮਾਨ ਸਥਾਪਿਤ ਕਰਨ ਦੀ ਕੋਸ਼ਿਸ਼ ਕਰਾਂਗੇ, ਨਵੀਆਂ ਬੁਲੰਦੀਆਂ ਨੂੰ ਛੂਹਣ ਦੀ ਕੋਸ਼ਿਸ਼ ਕਰਾਂਗੇ, ਨਵੀਆਂ ਚੀਜ਼ਾਂ ਲੈ ਕੇ ਆਵਾਂਗੇ। ਸ਼ਾਰਟ ਫਿਲਮਾਂ ਦੇ ਫੈਸਟੀਵਲ, ਵੱਡੀਆਂ ਫਿਲਮਾਂ ਦੇ ਫੈਸਟੀਵਲ, ਪੰਜਾਬੀ ਸਿਨੇਮਾ ਡੇ ਅਸੀਂ ਹਰ ਸਾਲ ਮਨਾਉਂਦੇ ਹਾਂ। ਸੋ ਚੰਗੇ ਕੰਮ ਕਰਨ ਵਾਲੇ ਸਾਡੇ ਜਿਹੜੇ ਕਾਮੇ ਲੋਕ ਨੇ ਸਿਨੇਮੇ ਦੇ ਵਿੱਚ, ਚਾਹੇ ਉਹ ਕੈਮਰੇ ਦੇ ਬੈਕ ਤੇ ਰਹਿ ਕੇ ਕੰਮ ਕਰਦੇ ਨੇ, ਕੈਮਰੇ ਦੇ ਸਾਹਮਣੇ ਕੰਮ ਕਰਦੇ ਨੇ, ਉਹਨਾਂ ਸਾਰੇ ਲੋਕਾਂ ਨੂੰ ਐਪਰੀਸ਼ੀਏਟ ਕਰਨ ਦੀ ਕੋਸ਼ਿਸ਼ ਕਰਾਂਗੇ। ਨਵੇਂ ਲੋਕਾਂ ਨੂੰ ਇਸ ਲਾਈਨ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਦੀ ਬਾਂਹ ਫੜਨ ਦੀ ਕੋਸ਼ਿਸ਼ ਕਰਾਂਗੇ। ਸੋ ਤੁਹਾਡੇ ਸਾਰਿਆਂ ਦੇ ਹੱਲਾਸ਼ੇਰੀ ਤੇ ਸਹਿਯੋਗ ਦੀ ਲੋੜ ਹੈ। ਸੋ ਮੈਂ ਚਾਹੂੰਗਾ ਕਿ ਇਸ ਸਮੇਂ ਤੇ ਦੋ ਸ਼ਬਦ ਜ਼ਰੂਰ ਦਵਿੰਦਰ ਦਮਨ ਜੀ ਸਾਨੂੰ ਸਾਡੇ ਪਹਿਲੇ ਪ੍ਰਧਾਨ ਕਹਿਣਗੇ। ਦਵਿੰਦਰ ਦਮਨ ਸਾਹਿਬ।
ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਕੋਈ ਵੀ ਸੰਸਥਾ ਹੋਵੇ, ਕਿਸੇ ਪ੍ਰਕਾਰ ਦੀ ਸੰਸਥਾ ਹੋਵੇ, ਜੇ ਉਸਨੇ ਤਰੱਕੀ ਕਰਨੀ ਹੈ ਤਾਂ ਉਹਨੂੰ ਇਕੱਠੇ ਹੋਣਾ ਚਾਹੀਦਾ। ਇਕੱਠੇ ਹੋਣ ਦੀ ਕੋਸ਼ਿਸ਼ ਦੇ ਵਿੱਚ ਬੜੀ ਦੇਰ ਤੋਂ ਰੌਣੀ ਹੋਰੀ, Binnu Dhillion ਹੋਰੀ ਅਤੇ ਆਪਣਾ ਸ਼ਰਮਾ ਜੀ, ਬਹੁਤ ਸਾਰੇ ਲੋਕ, ਮੈਂ ਕਈ ਨਾਂ ਨਹੀਂ ਲੈ ਸਕਾਂਗਾ, ਅਤੇ ਉਹ ਕੰਮ ਕਰ ਰਹੇ ਨੇ। ਅੱਜ ਉਹਨਾਂ ਦੀ ਸ਼ਿਰਕਤ ਨਾਲ, ਉਹਨਾਂ ਦੀਆਂ ਕੋਸ਼ਿਸ਼ਾਂ ਦੇ ਨਾਲ ਇੱਕ ਵੱਡਾ ਆਫਿਸ ਮਿਲ ਗਿਆ, ਜਿੱਥੇ ਇੱਕ ਹੋਰ ਵੀ ਬਹੁਤ ਸਾਰਾ ਕੰਮ ਕਰਨ ਦੀ ਜਿਹੜੀ ਹੈਗੀ ਹੈ ਕੋਸ਼ਿਸ਼ ਹੋਏਗੀ ਅਤੇ ਹੁੰਦੀ ਰਹੇਗੀ। ਜਿਸ ਤੱਕ ਗੱਲ ਹੈਗੀ ਹੈ ਕਿ ਨਵੇਂ ਲੋਕਾਂ ਨੂੰ ਵਿੱਚ ਇਨਵੋਲਵ ਕਰਨ ਦੀ, ਇਹ ਕੰਮ ਵੀ ਪਫਟਾ ਹੀ ਕਰ ਸਕਦੀ ਹੈ, ਕਿਉਂਕਿ ਹੱਲਾਸ਼ੇਰੀ ਦੀ ਲੋੜ ਹੁੰਦੀ ਹੈ ਨਵੇਂ ਨੌਜਵਾਨਾਂ ਨੂੰ, ਅਤੇ ਉਹ ਹੱਲਾਸ਼ੇਰੀ ਪਫਟਾ ਜਿਸ ਤਰੀਕੇ ਨਾਲ ਇਹ ਦੱਸਿਆ ਕਿ ਛੋਟੀਆਂ ਫਿਲਮਾਂ ਲੈ ਕੇ ਆਓ, ਉਹਨਾਂ ਦੇ ਵਿੱਚ ਆਰਟਿਸਟ ਨਵੇਂ ਆਉਣਗੇ, ਇਸ ਤਰ੍ਹਾਂ ਵੱਡੀਆਂ ਛੋਟੀਆਂ ਫਿਲਮਾਂ ਰਲ ਕੇ ਇੱਕ ਦੂਜੇ ਨਾਲ ਉਹਨਾਂ ਦਾ ਸੰਗਠਨ ਬਣੇਗਾ, ਇੱਕ ਦੂਜੇ ਤੋਂ ਪ੍ਰੇਰਿਤ ਹੋਣਗੇ। ਔਰ ਮੈਂ ਸਮਝਦਾ ਕਿ ਇਹ ਇੱਕ ਬਹੁਤ ਵਧੀਆ ਹੱਲਾਸ਼ੇਰੀ ਹੈ ਔਰ ਇਹਦੇ ਬਹੁਤ ਅੱਛੇ ਰਿਜ਼ਲਟ ਅੱਗੇ ਆਉਣਗੇ। ਸੋ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਇਸ ਪਫਟਾ ਦੇ ਜਿਹੜੇ ਇਸ ਵੇਲੇ ਪ੍ਰੈਜ਼ੀਡੈਂਟ ਦੇ ਉੱਪਰ ਜਿੰਨੇ ਵੀ ਉਹਦੇ ਅਹੁਦੇਦਾਰ ਨੇ, ਕਿ ਜਿਨ੍ਹਾਂ ਨੇ ਇਹ ਹਿੰਮਤ ਕਰਕੇ ਪਫਟਾ ਨੂੰ ਇਸ ਸਥਾਨ ਦੇ ਉੱਪਰ ਲਿਆਂਦਾ ਕਿ ਜਿੱਥੋਂ ਅੱਗੇ ਤਰੱਕੀ ਦੇ ਰਾਹ ਖੁੱਲ੍ਹਦੇ ਜਾਣਗੇ। ਸ਼ੁਕਰੀਆ।
ਬਹੁਤ ਮਿਹਰਬਾਨੀ ਜੀ, ਤੁਹਾਨੂੰ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਹਾਡੇ ਰਾਹੀਂ ਅਸੀਂ ਅੱਗੇ ਵਧਦੇ ਹਾਂ। ਤੁਹਾਨੂੰ ਬਸ ਇੱਕੋ ਬੇਨਤੀ ਹੈ ਕਿ ਸਾਡੇ ਪ੍ਰੋਗਰਾਮਾਂ ਦੇ ਵਿੱਚ ਬੜੀ ਅਸੀਂ ਸਾਫ਼ ਨੀਅਤ ਦੇ ਨਾਲ ਇਹ ਸੰਸਥਾ ਨੂੰ ਚਲਾ ਰਹੇ ਹਾਂ, ਬਿਲਕੁਲ ਪਾਰਦਰਸ਼ੀ ਤਰੀਕੇ ਦੇ ਨਾਲ ਚਲਾ ਰਹੇ ਹਾਂ। ਹਰ ਸਾਲ ਸਰਕਾਰ ਦੀ ਤਰ੍ਹਾਂ ਆਡਿਟ ਹੁੰਦਾ। ਸੋ ਇੱਕੋ ਬੇਨਤੀ ਹੈ ਮੀਡੀਆ ਨੂੰ ਕਿ ਜਦੋਂ ਸਾਡੇ ਪ੍ਰੋਗਰਾਮ ਤੇ ਤੁਸੀਂ ਆਉਂਦੇ ਹੋ ਤਾਂ ਸਾਡੇ ਸੈਲੀਬ੍ਰਿਟੀਜ਼ ਨੂੰ ਉਹੀ ਗੱਲ ਪੁੱਛਿਆ ਕਰੋ ਜਿਹੜੇ ਪ੍ਰੋਗਰਾਮ ਤੇ ਆਏ ਨੇ, ਕਿਉਂਕਿ ਤੁਹਾਡੇ ਲਈ, ਤੁਹਾਡੇ ਚੈਨਲ ਦੇ ਲਈ ਹੋਰ ਬਹੁਤ ਸਾਰੇ ਮਸਾਲੇਦਾਰ ਖਬਰਾਂ ਚਾਹੀਦੀਆਂ ਹੁੰਦੀਆਂ ਨੇ। ਉਹ ਕਿਰਪਾ ਕਰਕੇ ਹੋਰ ਪ੍ਰੋਗਰਾਮਾਂ 'ਚ ਪੁੱਛ ਲਿਆ ਕਰੋ, ਕਿਉਂਕਿ ਨਹੀਂ ਸਾਨੂੰ ਦਿੱਕਤ ਆਉਂਦੀ ਹੈ, ਉਹ ਕਿ ਤੁਸੀਂ ਪ੍ਰੈਸ ਸਾਹਮਣੇ ਸਾਨੂੰ ਬਿਠਾ ਦਿੰਦੇ ਹੋ ਜੀ, ਤੇ ਪ੍ਰੈਸ ਵਾਲੇ ਸਾਡੇ ਮੂੰਹ 'ਚ ਸ਼ਬਦ ਪਾਉਂਦੇ ਰਹਿੰਦੇ ਨੇ ਕਿ ਤੁਸੀਂ ਇਹਦੇ ਬਾਰੇ ਬੋਲੋ ਜੀ, ਆਹ ਗੱਲ ਹੋ ਗਈ।
ਨਾ ਕਰਿਆ ਕਰੋ।
ਇਹ ਸਿਆਸਤਦਾਨਾਂ ਦਾ ਕੰਮ ਹੁੰਦਾ ਜੀ, ਸਾਡਾ ਕੰਮ ਤਾਂ ਕਲਾ ਦਾ ਕੰਮ ਹੈ। ਸਾਨੂੰ ਕਲਾ ਨਾਲ ਸੰਬੰਧਿਤ ਗੱਲਬਾਤ ਪੁੱਛੋ, ਸੰਸਥਾ ਨਾਲ ਸੰਬੰਧਿਤ ਗੱਲਬਾਤ ਪੁੱਛੋ। ਅਸੀਂ ਅਗਲੇ ਮਹੀਨੇ ਤੁਹਾਨੂੰ ਬਹੁਤ ਛੇਤੀ ਇੱਕ ਡੇਟ ਅਨਾਉਂਸ ਕਰਨ ਲੱਗੇ ਹਾਂ, 3 ਦਿਨਾਂ ਦਾ ਸ਼ਾਰਟ ਫਿਲਮਾਂ ਦਾ ਫੈਸਟੀਵਲ ਕਰਾਂਗੇ, ਉਹਦੇ ਲਈ ਤੁਹਾਨੂੰ ਫੇਰ ਸਾਰਿਆਂ ਨੂੰ ਸੱਦਾ ਦੇਵਾਂਗੇ। ਸੋ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ।
ਤੇ ਤੁਹਾਨੂੰ ਹੀ ਘਾਟਾ ਹੈ, ਜੇ ਤੁਸੀਂ ਸਾਨੂੰ ਦੂਸਰੇ ਸਵਾਲ ਪੁੱਛੋਗੇ ਫਿਰ ਅਸੀਂ ਦੁਬਾਰਾ ਇੰਟਰਵਿਊ ਨਹੀਂ ਦੇ ਪਾਵਾਂਗੇ।
ਨਹੀਂ, ਮੈਂ ਕਿਹਾ
ਕਿਉਂਕਿ ਇਸ ਕੰਟੈਂਟ ਨਾਲ ਹੀ ਤੁਸੀਂ ਚੱਲਦੇ ਹੋ ਜੀ, ਤੁਹਾਨੂੰ ਘੰਟੇ ਘੰਟੇ ਦੇ ਇੰਟਰਵਿਊ ਦਿੰਦੇ ਆ, ਕੰਟੈਂਟ ਨਾਲ ਤੁਸੀਂ ਚੱਲਦੇ ਹੋ। ਸੋ ਇਸ ਕਰਕੇ ਚੰਗੀ ਗੱਲ ਹੈ, ਆਪਣਾ ਰਿਸ਼ਤਾ ਇਹ ਚੰਗਾ ਗੂੜਾ ਤੇ ਬਣਿਆ ਰਹੇ, ਸੱਚਾ ਸੁੱਚਾ ਰਿਸ਼ਤਾ ਬਣਿਆ ਰਹੇ, ਇਹ ਇਹਦੇ ਲਈ ਬਹੁਤ ਜ਼ਰੂਰੀ ਹੈ।
ਬਿਲਕੁਲ।
ਐਸੋਸੀਏਸ਼ਨ
ਮਤਲਬ ਅੱਜ ਦੇ ਟਾਈਮ ਦਾ ਭਾਈ ਆਪਣਾ ਇੱਕ ਸਾਂਝਾ ਪਰਿਵਾਰ ਆ, ਆਪਾਂ ਇੱਕ ਦੂਜੇ ਨੂੰ।
ਨਹੀਂ, ਪਰਿਵਾਰ ਤਾਂ ਹੈਗਾ, ਪਰ ਪਰਿਵਾਰ ਹੀ ਫਸਾਦ ਨਾ ਕੀ ਕਰੀਏ ਜੀ।
ਨਹੀਂ, ਅੱਜ ਵਾਲਾ ਪਰਿਵਾਰ ਨਹੀਂ ਫਸਾਊਗਾ, ਇਹ ਆਪਦੇ ਘਰ ਦੇ ਹੀ ਨੇ।
ਬਸ ਫਿਰ ਠੀਕ ਹੈ।
ਹਾਂ, ਠੀਕ ਹੈ।
ਮੈਂ ਕਿਹਾ ਜਿਹੜੇ ਸਿਆਸਤਦਾਨਾਂ ਦੀ ਗੱਲ ਕੀਤੀ, ਮੁੜ ਕੇ ਇਹ ਨਾ ਹੋਵੇ ਗਾਹਾਂ ਸਾਲੇ ਮਤਾ ਪੈਂਦਾ ਵੀ ਆਪਣੇ ਪਫਟਾ ਵੱਲੋਂ 3 ਐਮਐਲਏ ਖੜੇ, ਜਿਹੜੇ ਬਿਆਨ ਤਾਂ ਲਈ ਜਾਂਦੇ ਆ।
ਫੋਟੋ ਕਰ ਲਈ ਏਦਾਂ ਹੀ ਤੁਸੀਂ।
ਹਾਂਜੀ ਹਾਂਜੀ ਵੀਰੇ।
ਫੋਟੋ ਤੁਸੀਂ ਵੀ ਕਰ ਲਓ ਭਾਈ।